ਦਸ਼ਮੇਸ਼ ਪਿਤਾ ਜੀ ਜਦੋਂ ਇਸ ਨਗਰ ਆਏ ਤਾਂ ਸੰਘਣਾ ਜੰਗਲ ਸੀ ਤੇ ਵਿੱਚ ਸੁੱਕੀ ਢਾਬ ਸੀ, ਪਾਣੀ ਦੀ ਘਾਟ ਸੀ। ਪਿੰਡ ਵਾਸੀਆਂ ਨੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕੀਤੀ ਕਿ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਹੈ। ਗੁਰੂ ਸਾਹਿਬ ਜੀ ਨੇ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਇੱਕ ਤੀਰ ਮਾਰਿਆ ਤਾਂ ਇਸ ਸਥਾਨ 'ਚੋਂ ਪਾਣੀ ਦਾ ਸੋਮਾ ਪ੍ਰਗਟ ਹੋਇਆ, ਜਿਸ ਦਾ ਨਾਮ ਬਾਉਲੀ ਸਾਹਿਬ ਹੈ। ਸੰਗਤਾਂ ਨੇ ਦੇਖਿਆ ਕਿ ਪਾਣੀ ਦੀਆਂ ਧਾਰਾਂ ਨਿਕਲੀਆਂ, ਜੋ ਢਾਬ ਸੁੱਕੀ ਸੀ ਪਾਣੀ ਨਾਲ ਨੱਕੋ ਨੱਕ ਭਰ ਗਈ। ਸਿੰਘਾਂ ਨੇ ਬੜੀ ਖੁਸ਼ੀ ਜ਼ਾਹਰ ਕੀਤੀ। ਇਸ ਮੌਕੇ ਸਤਿਗੁਰਾਂ ਨੇ ਵਰ ਦਿੱਤਾ ਕਿ ਇਸ ਬਾਉਲੀ ਸਾਹਿਬ ਦੇ ਜਲ ਨਾਲ ਸਰੀਰਕ ਬਿਮਾਰੀਆਂ ਠੀਕ ਹੋਇਆ ਕਰਨਗੀਆਂ। ਗੁਰੂ ਸਾਹਿਬ ਜੀ ਦੇ ਬਚਨ ਅੱਜ ਵੀ ਪ੍ਰਤੱਖ ਹਨ। ਜੋ ਬੱਚਾ ਸੋਕੜੇ ਦਾ ਮਰੀਜ਼ ਹੈ, ਉਸ ਨੂੰ ਇੱਥੇ ਇਸ਼ਨਾਨ ਕਰਵਾਉਣ ਤੇ ਉਹ ਠੀਕ ਹੋ ਜਾਂਦਾ ਹੈ। ਇੱਥੇ ਹੀ ਮਾਈ ਭਾਗੋ ਤੇ ਹੋਰ ਜ਼ਖਮੀ ਸਿੰਘਾਂ ਦਾ ਇਲਾਜ ਹੋਇਆ। ਗੁਰੂ ਸਾਹਿਬ ਇੱਥੇ 11 ਦਿਨ ਰਹੇ। ਇਸ ਪਿੰਡ ਦਾ ਨਾਮ ਰੋਹਿਲਾ ਤੋਂ ਗੁਰੂਸਰ ਪੈ ਗਿਆ ਤੇ ਜਿੱਥੇ ਗੁਰਦੁਆਰਾ ਗੁਰੂਸਰ ਸਾਹਿਬ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।